ਜੱਟਾਂ ਦੇ ਮੁੰਡੇ ਤਾਂ ਅੱਜਕੱਲ ਬੁਲਟਾਂ ਤੇ ਦੀਂਹਦੇ ਐ, ਵੱਡੀਆਂ ਗੱਡੀਆਂ ਤੇ ਦੀਂਹਦੇ ਐ, ਆਪਾਂ ਰੇਹੜੀ ਲਾ ਲਈ।
ਸ਼ੌਂਕ ਸਾਡੇ ਵੀ ਸੀਗੇ, ਪਰ ਸਾਡਾ ਥੋੜਾ ਜਿਹਾ ਅਲੱਗ ਸੀਗਾ ਵੀ ਜਿਹੜੇ ਸਾਡੇ ਸ਼ੌਂਕ ਨੇ ਉਹ ਅਸੀਂ ਆਪਦੀ ਕਮਾਈ ਨਾਲ, ਆਪਦੇ ਪੈਸੇ ਨਾਲ ਹੀ ਪੂਰੇ ਕਰਨੇ ਨੇ।
ਮੈਂ ਤਾਂ ਸੁਣਿਆ ਕਹਿੰਦੇ ਅਹ, ਘਰ ਵਾਲੀ ਦਾ ਭਰਾ ਵੀ ਨਾਲ ਲਾ ਲਿਆ ਕੰਮ।
ਬਿਲਕੁਲ, ਘਰ ਵਾਲੀ ਦਾ ਭਰਾ ਵੀ ਨਾਲ ਹੈ ਜੀ, ਮੇਰੇ ਤਾਇਆ ਜੀ ਦਾ ਲੜਕਾ ਵੀ ਨਾਲ ਹੈ।
ਅੱਛਾ।
ਜਦੋਂ ਹੁਣ ਪ੍ਰਮਾਤਮਾ ਦੀ ਮਿਹਰ ਹੋਈ ਹੈ ਤਾਂ ਫਿਰ ਅਸੀਂ ਸੋਚਿਆ ਵੀ ਪਹਿਲਾਂ ਅਸੀਂ ਆਪਦੇ ਨਾਲ ਦੇ ਬੰਦੇ ਨੇ ਜਿਹੜੇ, ਉਹਨਾਂ ਨੂੰ ਸੈੱਟ ਕਰੀਏ। ਕਮ ਸੇ ਕਮ ਇਹ ਹੈ ਵੀ ਜੇ ਉਹ ਸੈੱਟ ਹੋਣਗੇ ਤਾਂ ਸਾਡੇ ਕੰਨੀ ਆਸ ਨਹੀਂ ਰੱਖਣਗੇ, ਆਪਾਂ ਨੂੰ ਮੰਗਣਗੇ ਨਹੀਂ, ਤੰਗ ਨਹੀਂ ਕਰਨਗੇ, ਕਿਉਂਕਿ ਬਈ ਮੰਗਣਾ ਸਭ ਤੋਂ ਜ਼ਿਆਦਾ ਔਖਾ ਹੈ।
ਵਿਦੇਸ਼ਾਂ 'ਚ ਡਾਲਰਾਂ ਦੀ ਚਕਾਚੌਂਧ ਨੂੰ ਦੇਖਦੇ ਹੋਏ ਨੌਜਵਾਨ ਵਿਦੇਸ਼ਾਂ ਵੱਲ ਰੁੱਖ ਕਰ ਰਹੇ ਨੇ, ਪਰ ਤੁਹਾਨੂੰ ਅੱਜ Bathinda ਦੇ ਅਜਿਹੇ ਨੌਜਵਾਨਾਂ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਵਿਦੇਸ਼ ਤੋਂ ਵਾਪਸ ਆਏ ਨੇ ਤੇ ਇੱਥੇ ਆ ਕੇ ਦੋ ਭਰਾਵਾਂ ਨੇ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ, ਜੋ ਕਿ ਦੋਵਾਂ ਦਾ ਪਿਆਰ ਇੰਨਾ, ਇਹਨਾਂ ਨੇ ਪਿਆਰ ਨਾਲ ਆਪਣੇ ਇੱਕ ਰੇਹੜੀ ਤੋਂ ਚਾਰ ਰੇਹੜੀਆਂ ਜਿਹੜੀਆਂ ਆਪਣਾ ਬ੍ਰਾਂਡ ਤਿਆਰ ਕੀਤਾ ਹੈ, ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੈ। ਪੂਰੀ ਗੱਲਬਾਤ ਕਰਾਂਗੇ, ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਲਈਏ। ਇਹ ਪੂਰਾ ਪਰਿਵਾਰ ਆ ਜਿਹੜਾ ਇੱਥੇ ਕੰਮ ਕਰਦਾ ਗਾ, ਸ਼ਾਮ ਨੂੰ ਆਪਣਾ ਕੰਮ ਸ਼ੁਰੂ ਕਰਦੇ ਨੇ ਤੇ ਭੀੜ ਵੀ ਹੈ ਜਿਹੜੀ ਇੱਥੇ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਆਪਣਾ ਹੀ ਬ੍ਰਾਂਡ ਇਹਨਾਂ ਨੇ ਤਿਆਰ ਕਰ ਲਿਆ। ਬੇਸ਼ੱਕ ਜੱਟਾਂ ਦੇ ਮੁੰਡੇ ਆ ਕਹਿੰਦੇ ਵੱਡੇ ਮੋਟਰਸਾਈਕਲ ਲੈ ਕੇ, ਵੱਡੇ ਮੋਬਾਈਲ ਲੈ ਕੇ ਐਸ਼ਾਂ ਕਰਦੇ ਨੇ, ਪਰ ਇਹ ਜੱਟਾਂ ਦੇ ਮੁੰਡੇ ਨੇ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ, ਵੱਖਰਾ ਕੰਮ ਕੀਤਾ ਹੈ, ਜੋ ਜਿਸ ਨੇ ਆਪਣਾ ਹੀ ਨਹੀਂ ਸਗੋਂ ਆਪਣੇ ਪਰਿਵਾਰ ਨੂੰ ਵੀ ਰੁਜ਼ਗਾਰ ਤੇ ਲਾਇਆ ਹੈ। ਪੂਰੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਨੇ? ਪਹਿਲਾਂ ਤਾਂ ਸਿਹਤਾਂ ਠੀਕ ਨੇ?
ਚੜ੍ਹਦੀ ਕਲਾ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਕਵਰ ਕਰਨ ਪਹੁੰਚੇ।
ਜੱਟਾਂ ਦੇ ਮੁੰਡੇ ਤਾਂ ਅੱਜਕੱਲ ਬੁਲਟਾਂ ਤੇ ਦੀਂਹਦੇ ਐ, ਵੱਡੀਆਂ ਗੱਡੀਆਂ ਤੇ ਦੀਂਹਦੇ ਐ, ਆਪਾਂ ਰੇਹੜੀ ਲਾ ਲਈ। ਸਭ ਤੋਂ ਪਹਿਲਾਂ ਇਹ ਦੱਸੋ ਕਿਵੇਂ ਜੇ ਲੱਗਿਆ?
ਬਈ ਸਭ ਤੋਂ ਪਹਿਲਾਂ ਜਦੋਂ ਅਸੀਂ ਸਟਾਰਟ ਕੀਤਾ ਸੀ, ਥੋੜਾ ਜਿਹਾ ਖੜਨਾ ਔਖਾ ਜ਼ਰੂਰ ਸੀਗਾ। ਤੇ ਤੁਹਾਡੀ ਇਹ ਵੀ ਗੱਲ ਸੱਚ ਹੈ ਵੀ ਜੱਟਾਂ ਦੇ ਮੁੰਡੇ ਜਿਹੜੇ ਉਹ ਅੱਜ ਕੱਲ੍ਹ ਬੁਲਟ ਮੋਟਰਸਾਈਕਲ ਤੇ ਅੱਜ ਕੱਲ੍ਹ ਗਾਣਿਆਂ ਦੇ ਵਿੱਚ ਵੀ ਇਹ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਪ੍ਰਮੋਟ ਕੀਤੀਆਂ ਜਾਂਦੀਆਂ ਨੇ। ਪਰ ਸ਼ੌਂਕ ਸਾਡੇ ਵੀ ਸੀਗੇ, ਪਰ ਸਾਡਾ ਥੋੜਾ ਜਿਹਾ ਅਲੱਗ ਸੀਗਾ ਵੀ ਜਿਹੜੇ ਸਾਡੇ ਸ਼ੌਂਕ ਨੇ ਉਹ ਅਸੀਂ ਆਪਦੀ ਕਮਾਈ ਨਾਲ, ਆਪਦੇ ਪੈਸੇ ਨਾਲ ਹੀ ਪੂਰੇ ਕਰਨੇ ਨੇ। ਤੇ ਫਿਰ ਅਸੀਂ ਹੌਲੀ ਹੌਲੀ ਜਿਹੜਾ ਆਪਦਾ ਬਿਜ਼ਨਸ ਸਟਾਰਟ ਕੀਤਾ, ਇਹ ਹੁਣ ਤੁਸੀਂ ਦੇਖ ਰਹੇ ਹੋ ਹਨਾ, ਇਦਾਂ ਦੀਆਂ ਆਪਣੀਆਂ ਇੱਕ ਤੋਂ ਚਾਰ ਫੂਡ ਕਾਰਟਸ ਹੋ ਗਈਆਂ ਨੇ। ਤਕਰੀਬਨ ਆਪਾਂ ਨੂੰ ਇੱਕ ਸਾਲ ਹੋ ਚੁੱਕਿਆ ਜੀ ਫੂਡ ਕਾਰਟਸ ਲਾਉਂਦਿਆਂ ਨੂੰ। ਜਦੋਂ ਅਸੀਂ ਸਟਾਰਟ ਕੀਤਾ ਸੀਗਾ ਬਈ, ਉਦੋਂ ਬਹੁਤ ਔਖਾ ਸੀਗਾ ਖੜਨਾ, ਕਿਉਂਕਿ ਹਰ ਇੱਕ ਬੰਦਾ ਇਹੀ ਕਹਿੰਦਾ ਸੀ ਵੀ ਇਹ ਆਪਣੇ ਜ਼ਿਮੀਂਦਾਰਾਂ ਦੇ ਕਰਨ ਵਾਲੇ ਕੰਮ ਨਹੀਂ ਹੈਗੇ, ਆਪਾਂ ਖੇਤੀਬਾੜੀ ਵਾਲੇ ਬੰਦੇ ਆ, ਖੇਤੀ ਕਰਨੀ ਆ, ਜੇ ਉਹ ਹਨਾ। ਸਾਰੇ ਰਿਸ਼ਤੇਦਾਰ ਵੀ ਜਾਂ ਹੋਰ ਵੀ ਜਿਹੜੇ ਜਾਣਦੇ ਬੰਦੇ ਸੀਗੇ, ਜਿਹੜੇ ਨਹੀਂ ਜਾਣਦੇ ਸੀ, ਆਪਣੀ ਕਾਰਟ ਤੇ ਆਉਂਦੇ ਸੀ, ਟੇਸਟ ਕਰਦੇ ਸੀ, ਉਹ ਹੱਲਾਸ਼ੇਰੀ ਦਿੰਦੇ ਸੀ ਵੀ ਬਹੁਤ ਵਧੀਆ ਕੀਤਾ ਯਾਰ, ਵੀ ਆਪਦੇ Punjab ਦੇ ਵਿੱਚ ਰਹਿ ਕੇ ਪੰਜਾਬੀ ਮੁੰਡੇ ਨੇ ਕੰਮ ਕੀਤਾ। ਤੇ ਜਿਹੜੀ ਸਾਡੀ ਸੋਚ ਸੀਗੀ ਸ਼ੁਰੂ ਤੋਂ ਬਈ ਉਹ ਵੀ ਬਿਲਕੁਲ
ਜਿਹੜੇ ਆ- ਆਪਦੇ ਸੀ ਉਹ ਮਿਹਣੇ ਜਿਹੇ ਮਾਰਦੇ ਹੋਣਗੇ ਵੀ ਜੱਟਾਂ ਦਾ ਮੁੰਡਾ ਯਾਰ ਆਹ ਕਰੇਗਾ।
ਬਿਲਕੁਲ ਬਈ, ਉਹ ਬਿਲਕੁਲ ਸਟਾਰਟਿੰਗ ਦੇ ਉੱਤੇ ਸਾਨੂੰ ਮੰਨ ਲਓ ਵੀ ਦੋ ਤੋਂ ਤਿੰਨ ਮਹੀਨੇ ਇਹ ਚੀਜ਼ਾਂ ਫੇਸ ਕਰਨੀਆਂ ਪਈਆਂ। ਜਦੋਂ ਵੀ ਕਿਤੇ ਜਾਂਦੇ ਸੀ ਜਾਂ ਰਿਸ਼ਤੇਦਾਰੀ 'ਚ ਜਾਂਦੇ ਸੀ ਜਾਂ ਕੋਈ ਫੰਕਸ਼ਨ ਹੁੰਦਾ ਸੀ ਤਾਂ ਉੱਥੇ ਇਹ ਸੁਣਨ ਨੂੰ ਮਿਲਦਾ ਸੀਗਾ, ਯਾਰ ਵੀ ਕਿੱਧਰ ਰੇਹੜੀ ਜਿਹੀ ਲਾਈ ਬੈਠੇ ਆ, ਕਿੱਧਰ ਇਹ ਕੰਮ ਕਰ ਲਿਆ ਯਾਰ, ਹਨਾ, ਵੀ ਆਪਣਾ ਇਹ ਕੰਮ ਨਹੀਂ ਸੀਗਾ, ਤੁਸੀਂ ਬਾਹਰ ਵਗ ਜਾਂਦੇ। ਤੇ ਜਾਂ ਹੋਰ ਵੀ ਆਸੇ-ਪਾਸੇ ਸੁਣਦੇ ਸੀ ਵੀ ਯਾਰ ਫਲਾਨਾ ਦਾ ਮੁੰਡਾ ਸਰਕਾਰੀ ਨੌਕਰੀ ਲੱਗ ਗਿਆ, ਉਹ ਬਾਹਰ ਵਗ ਗਿਆ। ਤੇ ਫਿਰ ਉਦੋਂ ਥੋੜ੍ਹਾ ਜਿਹਾ ਬਈ ਮਨ ਨੂੰ ਹੁੰਦਾ ਸੀ, ਨੈਗੇਟਿਵ ਜਿਹੇ ਹੁੰਦੇ ਸੀ ਥੋੜ੍ਹੇ ਜਿਹੇ ਵੀ ਯਾਰ ਵੀ ਸੱਚੀ ਤਾਂ ਨਹੀਂ ਕਿਤੇ ਪੰਗਾ ਲੈ ਲਿਆ। ਫਿਰ ਆਪਦੇ ਆਪ ਨੂੰ ਥੋੜ੍ਹਾ ਪੋਜ਼ੀਟਿਵ ਕਰ ਲੈਂਦੇ ਵੀ ਨਹੀਂ, ਕੋਈ ਗੱਲ ਨਹੀਂ ਯਾਰ, ਕਿਉਂਕਿ ਅਸੀਂ ਸ਼ੁਰੂ ਤੋਂ ਸੋਚਿਆ ਸੀਗਾ ਬਈ ਵੀ ਅਸੀਂ ਆਪ ਤਾਂ ਕਾਮਯਾਬ ਹੋਣਾ ਹੀ ਹੋਣਾ, ਨਾਲ ਨਾਲ ਅਸੀਂ ਜਿਹੜੇ ਮੇਰੇ ਯਾਰ ਦੋਸਤ ਨੇ ਉਹਨਾਂ ਨੂੰ ਵੀ ਕਾਮਯਾਬ ਕਰਨਾ ਤੇ ਨਾਲ ਨਾਲ ਹੋਰ ਮੁੰਡੇ ਜਿਹੜੇ Punjab ਦੇ ਵਿੱਚ ਕਹਿੰਦੇ ਨੇ ਵੀ ਕੰਮ ਹੈ ਨਹੀਂ ਸਾਡੇ ਕੋਲੇ ਜਾਂ ਸਾਨੂੰ ਕੰਮ ਦੀ ਲੋੜ ਹੈ, ਅਸੀਂ ਉਹਨਾਂ ਨੂੰ ਵੀ ਨਾਲ ਨਾਲ ਕਾਮਯਾਬ ਕਰਾਂਗੇ। ਹਾਂਜੀ,
ਫਿਰ ਕੌਣ ਕੌਣ ਹੁਣ ਤੁਸੀਂ ਕੰਮ ਕਰਦੇ ਹੋ ਉੱਥੇ? ਕਹਿੰਦੇ ਸੁਣਿਆ ਤੂੰ ਭਰਾ ਭਰਾ ਨੂੰ ਵੀ ਕਹਿੰਦੇ ਆਪਦੇ ਨੂੰ ਇੱਥੇ ਹੀ ਬੁਲਾ ਲਿਆ ਕੰਮ।
ਠੀਕ ਆ। ਹੌਲੀ ਹੌਲੀ ਫਿਰ ਮੇਰੇ ਛੋਟੇ ਬ੍ਰਦਰ ਨੂੰ ਇਨਵੋਲਵ ਕਰ ਲਿਆ। ਹੁਣ ਤਾਂ ਤੁਸੀਂ ਐਂ ਮੰਨ ਲਓ ਵੀ ਸਾਡੀ ਸਾਰੀ ਫੈਮਿਲੀ ਇਨਵੋਲਵ ਹੈ ਤੇ ਹੁਣ ਮੇਰੇ ਮਾਮਾ ਜੀ ਵੀ ਸਾਥੋਂ ਕੰਮ ਸਿੱਖ ਰਹੇ ਨੇ, ਉਹ ਵੀ ਹੌਲੀ ਹੌਲੀ ਇਸ ਕੰਮ ਦੇ ਵਿੱਚ ਆ ਰਹੇ ਨੇ।
ਅੱਛਾ, ਫਿਰ ਹੁਣ ਮਾਮਾ ਜੀ ਵੀ ਸਿੱਖ ਰਹੇ ਆ। ਮੈਂ ਤਾਂ ਸੁਣਿਆ ਕਹਿੰਦੇ ਭਰਾ ਦਾ ਅਹ, ਘਰ ਵਾਲੀ ਦਾ ਭਰਾ ਵੀ ਨਾਲ ਲਾ ਲਿਆ ਕੰਮ।
ਬਿਲਕੁਲ, ਘਰ ਵਾਲੀ ਦਾ ਭਰਾ ਵੀ ਨਾਲ ਹੈ ਜੀ, ਮੇਰੇ ਤਾਇਆ ਜੀ ਦਾ ਲੜਕਾ ਵੀ ਨਾਲ ਹੈ।
ਅੱਛਾ,
ਤੇ ਉਹ ਬਸ ਜਦੋਂ ਹੁਣ ਪਰਮਾਤਮਾ ਦੀ ਮਿਹਰ ਹੋਈ ਹੈ ਤਾਂ ਫਿਰ ਅਸੀਂ ਸੋਚਿਆ ਵੀ ਪਹਿਲਾਂ ਅਸੀਂ ਆਪਦੇ ਨਾਲ ਦੇ ਬੰਦੇ ਨੇ ਜਿਹੜੇ ਉਹਨਾਂ ਨੂੰ ਸੈੱਟ ਕਰੀਏ। ਕਮ ਸੇ ਕਮ ਇਹ ਹੈ ਵੀ ਜੇ ਉਹ ਸੈੱਟ ਹੋਣਗੇ ਤਾਂ ਸਾਡੇ ਕੰਨੀ ਆਸ ਨਹੀਂ ਰੱਖਣਗੇ, ਆਪਾਂ ਨੂੰ ਮੰਗਣਗੇ ਨਹੀਂ, ਤੰਗ ਨਹੀਂ ਕਰਨਗੇ, ਕਿਉਂਕਿ ਬਈ ਮੰਗਣਾ ਸਭ ਤੋਂ ਜ਼ਿਆਦਾ ਔਖਾ ਹੈ ਤੇ ਜਦੋਂ ਆਪਾਂ ਕਿਸ ਤੋਂ ਮੰਗਦੇ ਹਾਂ ਉਹ ਸਾਨੂੰ ਪਤਾ ਵੀ ਮਹਿਸੂਸ ਕਿਵੇਂ ਹੁੰਦਾ ਆਪ ਨੂੰ ਜਦੋਂ ਕਿਸ ਤੋਂ ਮੰਗਣਾ ਪੈਂਦਾ ਬਈ।
ਇਹ ਕੰਮ ਸ਼ੁਰੂ ਕਿਵੇਂ ਕੀਤਾ, ਮਨ ਚ ਕਿਵੇਂ ਆਇਆ ਬਾਈ ਜੀ? ਕਿਉਂਕਿ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ, ਜੱਟਾਂ ਦੇ ਮੁੰਡੇ ਤਾਂ ਸੋਚਦੇ ਆ ਵੀ ਜ਼- ਜ਼ਮੀਨ ਲੈ ਲਈਏ, ਕੋਈ ਵੱਡਾ ਕੰਮ ਕਰੀਏ, ਜਾਂ ਸੋਚਦੇ ਆ ਵੀ ਜ਼ਮੀਨ ਕਿੱਲਾ ਗਹਿਣੇ ਧਰ ਕੇ ਕੋਈ ਵੱਡਾ ਸ਼ੋਰੂਮ ਬਣਾਈਏ, ਉੱਥੇ ਪੱਗ ਪੁੱਗ ਬੰਨ੍ਹ ਕੇ ਐਂ ਆਰਾਮ ਨਾਲ ਬੈਠਾ ਹੋਵੇਂ।
ਬਿਲਕੁਲ ਬਿਲਕੁਲ ਜੀ।
ਤੇ ਇਹ ਕਿਵੇਂ ਸੋਚਿਆ ਵੀ ਆਪਾਂ ਥੋੜੇ ਕੰਮ ਤੋਂ ਵੱਡਾ ਕੰਮ ਕਰੀਏ?
ਇਹ ਬਾਈ ਜੀ ਅ, ਅਸਲ ਦੇ ਵਿੱਚ ਸਟਾਰਟਿੰਗ ਤੋਂ ਮੇਰੀ ਤੇ ਮੇਰੇ ਬ੍ਰਦਰ ਦੀ ਇਹੀ ਗੱਲ ਚੱਲਦੀ ਸੀ ਵੀ ਕੋਈ ਨਾ ਕੋਈ ਆਪਾਂ ਬਿਜ਼ਨਸ ਕਰਨਾ ਹੈ। ਪਰ ਉਦੋਂ ਬੱਚੇ ਹੁੰਦੇ ਸੀ, ਉਦੋਂ ਨਹੀਂ ਪਤਾ ਹੁੰਦਾ ਸੀ ਬਿਜ਼ਨਸ ਕੀ ਕਰਨਾ। ਫਿਰ ਹੌਲੀ ਹੌਲੀ ਜਿਵੇਂ ਅਸੀਂ ਮਾਰਕੀਟ ਦੇ ਵਿੱਚ ਵਿਚਰਨ ਲੱਗੇ, ਫਿਰ ਹੌਲੀ ਹੌਲੀ ਅਸੀਂ ਸੋਚਿਆ ਵੀ ਯਾਰ ਫੂਡ ਵਾਲਾ ਜਿਹੜਾ ਸਿਸਟਮ ਆ ਉਹ ਦੇਖਿਆ ਜਾਵੇ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਆਮ ਤੌਰ ਤੇ ਫੂਡ ਜਿਹੜਾ ਉਹ ਵਧੀਆ ਨਹੀਂ ਖਵਾਇਆ ਜਾਂਦਾ ਆਪਾਂ ਨੂੰ, ਨਾ ਸਫਾਈ ਹੁੰਦੀ ਹੈ, ਨਾ ਕੋਈ ਗਲਵਜ਼ ਯੂਜ਼ ਕਰਦਾ, ਨਾ ਕੋਈ ਹੋਰ ਆਪਣੇ ਜਿਹੜੇ ਪਰਪਜ਼ ਨੇ ਸੇਫਟੀ ਵਾਲੇ ਉਹ ਯੂਜ਼ ਕਰਦੇ ਨੇ। ਤਾਂ ਫਿਰ ਅਸੀਂ ਸੋਚਿਆ ਵੀ ਪਹਿਲਾਂ ਆਪਾਂ ਫੂਡ ਵਾਲਾ ਕੰਮ ਕਰਾਂਗੇ ਤੇ ਆਪਣੇ Bathinda ਏ ਤੇ ਨੇੜੇ ਤੇੜੇ ਦੇ ਜਿਹੜੇ ਏਰੀਆ ਨੇ ਉਹਨਾਂ ਨੂੰ ਵਧੀਆ ਤੋਂ ਵਧੀਆ ਕੁਆਲਿਟੀ ਦਾ ਫੂਡ ਦੇਵਾਂਗੇ। ਫਿਰ ਸਾਡੇ ਮਨ 'ਚ ਇਹੀ ਆਇਆ ਸੀਗਾ ਵੀ ਅਸੀਂ ਕਾਰਟ ਤੋਂ ਹੀ ਸਟਾਰਟ ਕਰਨਾ, ਕਿਉਂਕਿ ਜਦੋਂ ਕਾਰਟ ਸਟਾਰਟ ਕੀਤੀ ਸੀ ਉਦੋਂ ਵੀ ਸਾਨੂੰ ਕਹਿੰਦੇ ਸੀ ਵੀ ਰੈਸਟੋਰੈਂਟ ਸ਼ੁਰੂ ਕਰ ਲਓ, ਵੀ ਯਾਰ ਕਾਰਟ ਤੇ ਨਹੀਂ ਖੜਨਾ ਹਨਾ, ਤੇ ਵੀ ਤੇਰੀ ਵਾਈਫ ਕਿਵੇਂ ਖੜੂਗੀ ਕਾਰਟ ਦੇ ਉੱਤੇ, ਯਾਰ ਸੜਕ ਤੇ ਖੜਾਏਂਗਾ ਤੂੰ ਆਪਦੀ ਘਰ ਵਾਲੀ ਨੂੰ ਹਨਾ, ਤੇ ਵਧੀਆ ਨਹੀਂ ਲੱਗਦਾ ਇਹ। ਤਾਂ ਸਾਡੇ ਸਟੈਪ ਸੀਗੇ ਬਈ ਅਸੀਂ ਵੀ ਸਟੈਪ ਬਾਈ ਸਟੈਪ ਚੱਲਣਾ, ਵੀ ਅਸੀਂ ਜ਼ੀਰੋ ਲੈਵਲ ਤੋਂ ਖੜੇ ਹੋਣਾ। ਅਸੀਂ ਪਹਿਲਾਂ ਬਈ ਕਲਾਊਡ ਕਿਚਨ ਕੀਤਾ, ਘਰ ਤੋਂ ਜ਼ੋਮੈਟੋ ਸਵਿਗੀ ਆਰਡਰ ਕਰਦੇ ਸੀ, ਕਾਰਟ ਦਾ ਕੋਈ ਉਦੋਂ ਉਹ ਨਹੀਂ ਸੀਗਾ। ਸੈਕਿੰਡ ਸਟੈਪ ਸਾਡਾ ਕਾਰਟ ਸੀਗਾ। ਫਿਰ ਉਸ ਤੋਂ ਬਾਅਦ ਥਰਡ ਸਟੈਪ ਸੀਗਾ ਵੀ ਅਸੀਂ ਨਾਲ ਦੇ ਬੰਦਿਆਂ ਨੂੰ ਚੱਕ ਕੇ ਲਿਆਉਣਾ, ਉਹਨਾਂ ਨੂੰ ਕੰਮ ਸਿਖਾਉਣਾ ਤੇ ਉਹਨਾਂ ਦੀਆਂ ਕਾਰਟਸ ਸ਼ੁਰੂ ਕਰਵਾਉਣੀਆਂ ਨੇ। ਤੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਬਈ ਇਸ ਤੋਂ ਇਲਾਵਾ ਤਿੰਨ ਫੂਡ ਕਾਰਟਸ ਹੋਰ ਲੱਗਦੇ ਨੇ, ਟੋਟਲ ਚਾਰ ਫੂਡ ਕਾਰਟਸ ਹੋ ਗਈਆਂ ਬਈ ਆਪਣੀਆਂ।
ਇਹ ਕਿੱਥੋਂ ਸਿੱਖਿਆ ਬਾਈ ਕੰਮ ਤੁਸੀਂ? ਫਿਰ ਟ੍ਰੇਨਿੰਗ ਵੀ ਲਈ ਕਿਤੋਂ ਮਾੜਾ ਮੋਟਾ ਕੰਮ? ਕਿਉਂਕਿ ਖਾਣ ਪੀਣ ਦਾ ਬੜਾ ਸੈਂਸਿਟਿਵ ਕੰਮ ਹੁੰਦਾ ਇੱਕ ਤਰ੍ਹਾਂ, ਮਾੜਾ ਮਸਾਲਾ ਵੱਧ ਪੈ ਗਿਆ, ਘੱਟ ਪੈ ਗਿਆ, ਬਾਕੀ ਜੀਭ ਦਾ ਸਵਾਦ ਹੈ। ਜੇ ਤੁਹਾਡੀ ਚੀਜ਼ ਸਵਾਦ ਹੋਊਗੀ ਤਾਂ ਹੀ ਕਸਟਮਰ ਆਊਗਾ। ਹੁਣ ਦੇਖਿਆ ਅਸੀਂ ਕਾਫੀ ਕਸਟਮਰ ਫੋਨ ਆ ਰਹੇ ਨੇ ਤੁਹਾਨੂੰ, ਫੋਨ ਤੇ ਘਰੋਂ ਬੈਠੇ ਫੋਨ ਕਰ ਦਿੰਦੇ ਆ ਬਈ ਤਿਆਰ ਹੈ, ਇਸ ਤਰ੍ਹਾਂ ਵੀ ਹੈਗਾ।
ਹਾਂਜੀ ਹਾਂਜੀ ਬਾਈ, ਅਹ ਬਿਲਕੁਲ। ਕੰਮ ਤਾਂ ਬਈ ਐ ਮੰਨ ਲਓ ਛੇ ਤੋਂ ਸੱਤ ਸਾਲ ਹੋ ਗਏ ਇਸ ਫੀਲਡ ਦੇ ਵਿੱਚ ਹੀ, ਤੇ ਸਾਰਾ ਜਿਹੜਾ ਟੇਸਟ ਹੈ ਉਹ ਆਪਣਾ ਆਪਦਾ। ਮਸਾਲੇ ਮਸੂਲੇ, ਕੁਛ ਕੁ ਸੌਸਾਂ ਇਹੋ ਜਿਹੀਆਂ ਨੇ ਜਿਹੜੀਆਂ ਅਸੀਂ ਆਪ ਤਿਆਰ ਕਰਦੇ ਹਾਂ, ਕੁਛ ਕੁ ਮਾਰਕੀਟ ਦੇ ਵਿੱਚੋਂ ਲਿਆਂਦੀਆਂ ਜਾਂਦੀਆਂ। ਜਿਹੜੇ ਚਿਕਨ ਦੇ ਮਸਾਲੇ ਲੱਗਦੇ ਨੇ, ਪਨੀਰ ਪੈਟੀ ਦਾ ਮਸਾਲਾ ਬਣਦਾ, ਉਹ ਸਾਰਾ ਬਾਈ ਜੀ ਅਸੀਂ ਆਪ ਹੀ ਤਿਆਰ ਕਰਦੇ ਹਾਂ। ਤੇ ਜਿਹੜਾ ਹੈਗਾ ਇਹ ਕੰਮ ਤਾਂ ਬਈ ਅਸੀਂ ਕਈ ਥਾਂ ਤੇ ਕੀਤਾ ਹੋਇਆ ਤੇ ਕਈ ਥਾਂ ਤੋਂ ਹੀ ਟ੍ਰੇਨਿੰਗਾਂ ਲੈਤੀਆਂ ਹੋਈਆਂ ਨੇ। ਪਰ ਇਹ ਹੈ ਵੀ ਜਿੱਥੇ ਵੀ ਅਸੀਂ ਕੰਮ ਕੀਤਾ ਸੀ ਜਾਂ ਜਿੱਥੋਂ ਵੀ ਅਸੀਂ ਕੰਮ ਸਿੱਖਿਆ ਸੀ, ਉਹਨਾਂ ਦੀ ਕੋਈ ਰੈਸਪੀ ਯੂਜ਼ ਨਹੀਂ ਕੀਤੀ ਜਾਂਦੀ, ਜਾਂ ਆਪਣੀ ਰੈਸਪੀ, ਆਪਣਾ ਫੂਡ ਕਿਸੇ ਨਾਲ ਵੀ ਬਈ ਮੈਚ ਨਹੀਂ ਕਰੂਗਾ, ਕਿਉਂਕਿ ਆਪਣੀ ਕੁਆਲਿਟੀ ਆਪਣੀ ਅਲੱਗ ਤੋਂ ਹੀ ਪਹਿਚਾਣ ਹੈ।
ਬਿਲਕੁਲ। ਬਾਈ ਜੀ ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ ਜੀ, ਨਜ਼ਾਰਾ ਦੇ- ਵਿਦੇਸ਼ ਚ ਲੈਂਦੇ ਸੀ, ਤੁਹਾਡੇ ਪਹਿਰਾਵੇ ਤੋਂ ਵੀ ਲੱਗਦਾ ਮੁੰਡਾ ਵਿਦੇਸ਼ ਚੋਂ ਆਇਆ, ਮੁੰਦਰਾਂ ਪਾਈਆਂ, ਟੈਟੂ ਹੈ। ਕਿਹਾ ਨਹੀਂ ਮੇਰੇ ਭਰਾ ਨੇ ਕਿੱਥੇ ਫਸਾਤਾ ਰੇਹੜੀ ਤੇ ਯਾਰ ਲਿਆ ਕੇ।
ਸਤਿ ਸ਼੍ਰੀ ਅਕਾਲ ਬਾਈ ਜੀ। ਨਹੀਂ ਬਾਈ ਜੀ, ਬਾਈ ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਨਾਮ ਨਾਮ ਕੀ ਹੈ ਬਾਈ ਦਾ ਪਹਿਲਾਂ? ਹਾਂ ਨਵਦੀਪ, ਬਸ ਸੋਚਿਆ ਨਹੀਂ ਫਿਰ, ਕਿਹਾ ਨਹੀਂ ਯਾਰ ਭਰਾ ਨੂੰ ਵੀ ਕਿੱਥੇ ਫਸਾਤਾ, ਉੱਥੇ ਫੋਰਨ ਚ ਵਧੀਆ ਨਜ਼ਾਰੇ ਲੈਂਦਾ ਸੀ ਮੈਂ।
ਨਹੀਂ ਨਹੀਂ ਬਾਈ, ਉੱਦਾਂ ਦਾ ਤਾਂ ਕੋਈ ਚੱਕਰ ਨਹੀਂ ਹੈਗਾ। ਵੈਸੇ ਉੱਥੇ ਵੀ ਤਾਂ ਇਹ ਸੀਗਾ ਵੀ ਕੰਮ ਤਾਂ ਬਈ ਦੇਖੋ ਕਰਨਾ ਹੀ ਪਊਗਾ, ਚਾਹੇ ਆਪਾਂ ਵਿਦੇਸ਼ 'ਚ ਕਰ ਲਈਏ, ਚਾਹੇ ਆਪਾਂ ਇੱਥੇ ਕਰ ਲਈਏ ਬਈ। ਤੇ ਫਸਾਉਣ ਵਾਲਾ ਤਾਂ ਬਈ ਕੋਈ ਨਹੀਂ, ਬਸ ਇੰਨਾ ਫਰਕ ਆ ਬਈ ਇੱਥੇ ਵੀ ਇੱਥੇ ਬਈ ਆਪਣਾ ਆਪ ਦਾ ਖੁਦ ਦਾ ਕੰਮ ਆ ਬਈ, ਆਪਾਂ ਖੁਦ ਇੱਥੇ ਮਾਲਕ ਆ ਬਈ। ਉੱਥੇ ਕਿਸੇ ਦੇ ਥੱਲੇ ਕੰਮ ਕਰਨਾ ਪੈਂਦਾ ਸੀਗਾ ਬਈ। ਤੇ
ਤੇ ਉੱਥੇ ਲੱਗੇ ਸੀ, ਇੱਥੇ ਨੌਕਰ ਰੱਖਦੇ ਹੋ, ਮੁਲਾਜ਼ਮ ਰੱਖਦੇ ਹੋ ਕਹਿੰਦਾ ਮੈਂ।
ਹਾਂਜੀ ਹਾਂਜੀ ਬਈ, ਇੱਥੇ ਆਪਾਂ ਖੁਦ ਆਪਾਂ ਜਿਵੇਂ ਵਾਹਿਗੁਰੂ ਨੇ ਮਿਹਰ ਕੀਤੀ, ਆਪਾਂ ਕੰਮ ਵਧਾ ਕੇ ਆਪਾਂ ਇੱਥੇ ਮੁਲਾਜ਼ਮ ਰੱਖ ਸਕਦੇ ਹਾਂ, ਪਰ ਉੱਥੇ ਆਪਾਂ ਖੁਦ ਮੁਲਾਜ਼ਮ ਸੀਗੇ ਕਿਸੇ ਦੇ ਥੱਲੇ। ਇਹ ਚੀਜ਼ ਦਾ ਫਰਕ ਆ ਬਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਬਾਹਰ ਗਿਆ ਨੂੰ? ਫਿਰ ਕਿਵੇਂ ਭਰਾ ਨਾਲ ਗੱਲ ਹੋਈ ਵੀ ਵਾਪਸ ਇੱਥੇ ਆ ਜਾ, ਇੱਥੇ ਕੰਮ ਕਰਦੇ ਹੈਗੇ?
ਬਈ ਮੈਨੂੰ ਤਿੰਨ ਸਾਲ ਹੋ ਗਏ, ਤਿੰਨ ਸਾਲ ਮੈਂ ਲਾਏ ਨੇ ਜੀ ਬਾਹਰ, ਤੇ ਇੱਥੇ ਹੁਣ ਮੈਨੂੰ ਬਈ ਛੇ ਕੁ ਮਹੀਨੇ ਹੋ ਗਏ ਆਏ ਨੂੰ, ਤੇ ਹੁਣ ਸਾਡੀਆਂ ਚਾਰ ਬ੍ਰਾਂਚ ਹੋ ਗਈਆਂ ਜੀ। ਤੇ ਬਸ ਸਾਡਾ ਪਲਾਨ ਬਣਿਆ ਵੀ ਸਭ ਤੋਂ ਪਹਿਲਾਂ ਤੇ ਸਾਡਾ ਹੀ ਪਲਾਨ ਸੀਗਾ ਵੀ ਕੋਈ ਨਾ ਕੋਈ ਆਪ ਦਾ ਬਿਜ਼ਨਸ ਸਟਾਰਟ ਕਰਾਂਗੇ, ਪਰ ਜਦੋਂ ਇਹ ਫੂਡ ਲਾਈਨ ਦੇ ਵਿੱਚ ਆਏ ਤੇ ਕਸਟਮਰ ਦਾ ਸਾਨੂੰ ਰਿਸਪੌਂਸ ਵਧੀਆ ਆਉਣ ਲੱਗ ਗਿਆ ਜੀ, ਤਾਂ ਫਿਰ ਅਸੀਂ ਸੋਚਿਆ ਵੀ ਉੱਥੇ ਕਿਸੇ ਦੇ ਥੱਲੇ ਕੰਮ ਕਰਨ ਨਾਲੋਂ ਤਾਂ ਉਦੋਂ ਚੰਗਾ ਵੀ ਆਪਾਂ ਇੱਥੇ ਮਿਲ ਜੁਲ ਕੇ ਕੰਮ ਕਰਕੇ। ਹੁਣ ਇੱਥੇ ਸਾਰੀ ਫੈਮਿਲੀ ਕੰਮ ਕਰਦੇ ਜੀ ਅਸੀਂ, ਤੇ ਹੌਲੀ ਹੌਲੀ ਆਪਦੇ ਬਿਜ਼ਨਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ।
ਯਾਰ ਦੋਸਤ ਨਹੀਂ ਕਹਿੰਦੇ ਵੀ ਯਾਰ ਵਿਦੇਸ਼ ਚ ਗਿਆ ਹੋਇਆ ਸੀ, ਵਧੀਆ ਸੀ ਉੱਥੇ, ਹੁਣ ਇੱਥੇ ਆ ਕੇ ਰੇਹੜੀ ਤੇ ਹੈ? ਜਾਂ ਰਿਸ਼ਤੇਦਾਰ ਕਹਿੰਦੇ ਹੁਣ ਵੀ ਉੱਥੇ ਨਜ਼ਾਰੇ ਲੈਂਦਾ ਸੀ ਵਿਦੇਸ਼ ਚੋਂ, ਡਾਲਰ ਵੱਧ ਆਉਂਦੇ ਸੀ?
ਹਾਂਜੀ ਹਾਂਜੀ, ਉਹ ਕੇਰਾਂ ਤਾਂ ਹੁੰਦੀ ਹੈ ਜੀ। ਬਾਕੀ ਹੁਣ ਵੀ ਜਦੋਂ ਮੈਨੂੰ ਕੋਈ ਪੁਰਾਣੇ ਯਾਰ ਦੋਸਤ ਮਿਲਦੇ, ਉਹ ਕੇਰਾਂ ਦੇਖਦੇ, ਯਾਰ ਤੂੰ ਇੱਥੇ ਯਾਰ ਤੂੰ ਬਾਹਰ ਨਹੀਂ ਗਿਆ ਸੀਗਾ। ਤੇ ਬਾਕੀ ਜਦੋਂ ਫਿਰ ਉਹਨਾਂ ਨਾਲ ਗੱਲਬਾਤ ਹੁੰਦੀ, ਉਹਨਾਂ ਨੂੰ ਪੂਰਾ ਪਤਾ ਲੱਗਦਾ, ਜੋ ਦੇਖਦੇ ਆ ਵੀ ਉਹ ਇੱਥੇ ਕਸਟਮਰ ਵੀ ਆਪਣੇ ਕੋਲੇ ਵਧੀਆ ਆਉਂਦੇ ਨੇ, ਫਿਰ ਉਹਨਾਂ ਨੂੰ ਜੋ ਪਤਾ ਲੱਗਦਾ ਵੀ ਚਾਰ ਬ੍ਰਾਂਚ ਕਰ ਲਈਆਂ, ਫਿਰ ਉਹ ਕਹਿੰਦਾ ਵੀ ਸਹੀ ਡਿਸੀਜਨ ਲੈਤਾ ਵੀ ਚੱਲ ਇੱਥੇ ਵਧੀਆ, ਉਦੋਂ ਨਾਲੋਂ ਇੱਥੇ ਵੱਧ ਸਹੀ ਹੈ, ਨਾਲੇ ਸੇਫ ਆ ਜੀ ਆਪਦੀ ਕੰਟਰੀ ਦੇ ਵਿੱਚ।
ਬਿਲਕੁਲ ਬਿਲਕੁਲ। ਵਿਦੇਸ਼ ਚੋਂ ਆਇਆ ਕਹਿੰਦੇ, ਇੱਥੇ ਉੱਥੇ ਕੰਮ ਕਰਦੇ ਸੀ, ਇੱਥੇ ਕੰਮ ਕਰਾਉਣੇ ਆ, ਖੁਦ ਕਰਦੇ ਆ। ਇੱਥੇ ਮਾਲਕ ਨੇ, ਉੱਥੇ ਮੁਲਾਜ਼ਮ ਸੀਗੇ। ਨਾਲ ਭੈਣ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਭੈਣ ਜੀ, ਮਾੜਾ ਹੋਰ ਹੀ ਆ ਜਾਓ। ਪਹਿਲਾਂ ਤਾਂ ਐਂ ਦੱਸੋ, ਐ ਕਿਹਾ ਕਿਹਾ ਨਹੀਂ ਕਦੇ ਪੇਕਿਆਂ ਨੇ ਵੀ ਜੱਟਾਂ ਦੀ ਨੂੰਹ ਹੈ, ਰੇਹੜੀ ਤੇ ਖੜੀ ਹੈ, ਸੜਕ ਤੇ ਖੜੀ ਹੈ?
ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਵੀ ਨਹੀਂ ਕਿਹਾ ਸਟਾਰਟਿੰਗ ਤੇ। ਹਾਂ, ਮੇਰੇ ਅਹ, ਜਿਹੜੇ ਮਤਲਬ ਫਰੈਂਡ ਸਰਕਲ ਸੀਗਾ ਜਾਂ ਮੇਰੇ ਰਿਲੇਟਿਵ ਸੀਗੇ, ਉਹ ਕਹਿੰਦੇ ਸੀ ਵੀ ਤੂੰ ਤਾਂ ਬਾਹਰ ਜਾਣਾ ਸੀ, ਕਿੱਧਰ ਦੇ ਚੱਕਰਾਂ 'ਚ ਪੈ ਗਈ, ਜਾਂ ਤੂੰ ਚੰਗੀ ਫੈਮਿਲੀ 'ਚ ਵਿਆਹੀ ਸੀ ਤਾਂ ਤੂੰ ਇਹ ਕੀ ਲੱਗ ਗਿਆ, ਇਹ ਆਪਣੇ ਚੰਗੀ ਫੈਮਿਲੀ ਦਾ ਵਰਕ ਨਹੀਂ ਹੈਗਾ। ਤਾਂ ਉਸ ਸਟਾਰਟਿੰਗ 'ਚ ਕਿਹਾ ਸੀ, ਪਰ ਆਪਾਂ ਇਗਨੋਰ ਕੀਤਾ ਸੀ। ਬਟ ਮੇਰੀ ਫੈਮਿਲੀ ਵੱਲੋਂ ਮੈਨੂੰ ਕੋਈ ਪ੍ਰੈਸ਼ਰ ਨਹੀਂ ਸੀ। ਉਹਨਾਂ ਨੇ ਕਿਹਾ ਸੀ ਵੀ ਜਿਵੇਂ ਤੇਰਾ ਜੀ ਕਰਦਾ, ਜਿਵੇਂ ਤੈਨੂੰ ਸਹੀ ਲੱਗਦਾ ਵੀ ਉਵੇਂ ਕਰ। ਉਹਨਾਂ ਨੇ ਮੈਨੂੰ ਕਦੇ ਵੀ ਮਤਲਬ ਇੱਦਾਂ ਨਹੀਂ ਕਿਹਾ ਵੀ ਤੁਸੀਂ ਆਹ ਕੰਮ ਕਰ ਰਹੇ।
ਹੂੰ। ਜਦੋਂ ਪਹਿਲੀ ਵਾਰ ਤੁਸੀਂ ਸਟਾਰਟ ਕੀਤਾ, ਕਿਵੇਂ ਗੱਲ ਹੋਈ? ਤੁਹਾਡੇ ਘਰ ਵਾਲੇ ਨੇ ਤੁਹਾਡੇ ਨਾਲ ਗੱਲ ਕੀਤੀ ਵੀ ਆਪਾਂ ਲਾਉਣੀ ਹੈ, ਫਿਰ ਮਨ 'ਚ ਕਿਵੇਂ ਜਿਹਾ ਆਇਆ ਗੱਲ? ਪਹਿਲਾਂ ਉਹ ਕੰਮ ਕਰਦੇ ਸੀਗੇ?
ਅਹ ਪਹਿਲਾਂ ਉਹ ਕੰਮ ਕਰਦੇ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਅਹ ਮਤਲਬ ਦੱਸਿਆ ਵੀ ਆਪਾਂ ਇਹ ਕੰਮ ਸਟਾਰਟ ਕਰਨਾ ਹੈ। ਤਾਂ ਮੈਂ ਕਿਹਾ ਵੀ ਓਕੇ, ਮਤਲਬ ਮੈਂ ਰੈਡੀ ਹਾਂ, ਹਨਾ। ਤਾਂ ਇਹਨਾਂ ਨੇ ਮੈਨੂੰ ਕਿਹਾ ਵੀ ਤੇਰੀ ਕੋਈ ਮਤਲਬ ਖੁਦ ਦੀ ਐਂ ਹੋਵੇ ਵੀ ਮੈਂ ਅਲੱਗ ਕੰਮ ਕਰਨਾ ਹੈ, ਜਾਂ ਤੇਰੀ ਖੁਦ ਦੀ ਪਸੰਦ ਹੋਵੇ ਜਾਂ ਕੁਛ ਵੀ, ਹਨਾ। ਮੈਂ ਕਿਹਾ ਵੀ ਨਹੀਂ, ਜਿਵੇਂ ਤੁਸੀਂ ਕਹੋ ਉਵੇਂ, ਹਨਾ। ਤਾਂ ਇਸ ਕਰਕੇ ਮੈਂ ਮਤਲਬ ਸਟਾਰਟਅਪ ਅਸੀਂ ਦੋਨਾਂ ਨੇ ਕੀਤਾ, ਤਾਂ ਮੈਂ ਇਹਨਾਂ ਦੇ ਨਾਲ ਹੀ ਲੱਗੀ ਸੀ ਵੀ ਮੈਨੂੰ ਇਸ ਚੀਜ਼ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਹਾਲਾਂਕਿ ਮਤਲਬ ਆਪਣੀ ਫੈਮਿਲੀ ਨੂੰ ਪ੍ਰੋਬਲਮ ਨਾ ਹੋਵੇ। ਤਾਂ ਇਨਫੈਕਟ ਰੱਬ ਦੀ ਮਿਹਰ ਨਾਲ ਵੀ ਮੇਰੇ ਸਹੁਰਾ ਪਰਿਵਾਰ ਨੂੰ ਵੀ ਕੋਈ ਦਿੱਕਤ ਨਹੀਂ ਸੀ, ਮੈਂ ਇਹਨਾਂ ਨਾਲ ਇੱਥੇ ਖੜ੍ਹਾਂ।
ਲੇਡੀ ਜ਼ਿਆਦਾ ਬੁਟੀਕ ਖੋਲ ਕੇ ਕੁਛ ਨੇ ਜਾਂ ਬਿਊਟੀ ਪਾਰਲਰ ਦਾ, ਤੁਸੀਂ ਪਹਿਲਾਂ ਕਿਹਾ ਨਹੀਂ ਸਟਾਰਟਿੰਗ ਤੇ ਮੈਂ ਬਿਊਟੀ ਪਾਰਲਰ ਕਰ ਲੈਣੀ ਹੈ ਜਾਂ ਬੁਟੀਕ ਦਾ ਕੰਮ ਕਰ ਲੈਣੀ ਹੈ, ਮੈਂ ਕਿੱਥੇ ਰੇਹੜੀ ਤੇ ਖੜੂ, ਸੇਕ ਤੇ ਖੜੂ, ਗਰਮੀ ਤੇ ਖੜੂੰਗੀ?
ਨਹੀਂ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਅਹ, ਕਿਹਾ, ਕਿਉਂਕਿ ਅਹ, ਮਤਲਬ ਵੀ ਮੈਨੂੰ ਵੀ ਸ਼ੌਂਕ ਸੀਗਾ ਫੂਡ ਦਾ, ਕਿਉਂਕਿ ਇਹ ਸਟਾਰਟਿੰਗ 'ਚੋਂ ਘਰੇ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਸੀ, ਤਾਂ ਮੈਨੂੰ ਮੈਨੂੰ ਬਹੁਤ ਇੰਟਰਸਟ ਸੀ ਉਸ ਚੀਜ਼ 'ਚ ਵੀ ਅਲੱਗ-ਅਲੱਗ ਚੀਜ਼ਾਂ ਬਣਾਉਣਾ। ਤਾਂ ਮੈਂ ਘਰੇ ਵੀ YouTube ਵਗੈਰਾ ਤੋਂ ਕਿਸੇ ਤੋਂ ਵੀ ਸਰਚ ਕਰਕੇ ਅਲੱਗ-ਅਲੱਗ ਚੀਜ਼ਾਂ ਫੈਮਿਲੀ ਨੂੰ ਖਵਾਉਂਦੀ ਰਹਿੰਦੀ ਸੀ। ਤਾਂ ਮੈਨੂੰ ਇਸ ਚੀਜ਼ ਦਾ ਇੰਟਰਸਟ ਸੀ, ਤਾਂ ਮੈਨੂੰ ਜ਼ਿਆਦਾ ਉਹ ਨਹੀਂ ਲੱਗਿਆ, ਕਿਉਂਕਿ ਘਰੇ ਵੀ ਕਿਚਨ 'ਚ ਕੰਮ ਕਰਦੇ ਹੀ ਹਾਂ, ਤਾਂ ਇੰਨਾ ਨਹੀਂ ਲੱਗਿਆ।
ਜਦੋਂ ਕੰਮ ਸ਼ੁਰੂ ਕੀਤਾ, ਹੁਣ ਤੁਹਾਨੂੰ ਸਾਲ ਤੋਂ ਉੱਪਰ ਦਾ ਹੋ ਗਿਆ, ਹੁਣ ਤੁਸੀਂ ਤਿੰਨ ਦੋ ਤਿੰਨ ਹੋਰ ਕੰਮ ਕਰਤੇ, ਆਪਣੇ ਰਿਸ਼ਤੇਦਾਰਾਂ ਨੂੰ, ਖਾਸ ਕਰ ਆਪਦੇ ਭਰਾ ਨੂੰ ਤੁਸੀਂ ਕੰਮ ਦਿੱਤਾ ਹੈਗਾ, ਤੇ ਹੁਣ ਹੁਣ ਰਿਸ਼ਤੇਦਾਰਾਂ ਦਾ ਨਜ਼ਰੀਆ ਕੀ ਹੈਗਾ ਤੁਹਾਡੇ ਕੋਲ?
ਅਹ ਹੁਣ ਤਾਂ ਬਹੁਤ ਕਹਿੰਦੇ ਆ ਵੀ ਤੁਸੀਂ ਵਧੀਆ ਕੀਤਾ ਜਾਂ ਵਧੀਆ ਵਾ- ਕੰਮ ਹੈ ਤੁਹਾਡਾ, ਬਹੁਤ ਵਧੀਆ ਸਿਸਟਮ ਹੈ ਤੁਸੀਂ ਚਲਾਇਆ। ਹੁਣ ਬਹੁਤ ਉਹ ਕਰਦੇ ਆ ਵੀ ਤੂੰ ਬਹੁਤ ਸੌਖੀ ਹੈ ਜਾਂ ਜਿਵੇਂ ਵੀ ਆ, ਮਤਲਬ ਵਧੀਆ ਫੈਮਿਲੀ ਹੈ। ਤਾਂ ਹੁਣ ਤਾਂ ਸਾਰੇ ਮੋਸਟਲੀ ਕਹਿੰਦੇ ਆ ਵੀ ਬਹੁਤ ਅੱਛਾ ਹੋ ਗਿਆ।
ਮੈਸੇਜ ਕੀ ਦੇਣਾ ਚਾਹੋਗੇ ਅੱਜ ਐਜ਼ ਇੱਕ ਜ਼ਿਮੀਂਦਾਰ, ਐਜ਼ ਇੱਕ ਤੇ ਹੁਣ ਇੱਕ ਤੁਸੀਂ ਬਿਜ਼ਨਸਮੈਨ ਵੀ ਹੋ ਗਏ ਆ, ਕੀ ਮੈਸੇਜ ਦੇਣਾ ਚਾਹੋਗੇ ਖਾਸ ਕਰ ਉਹਨਾਂ ਲੋਕਾਂ ਨੂੰ ਜਿਹੜੇ ਵਿਦੇਸ਼ ਵੱਲ ਭੱਜਦੇ ਨੇ ਜਾਂ ਅੱਜ ਵੀ ਜਿਨ੍ਹਾਂ ਵਿੱਚ ਜੱਟਪੁਣਾ ਭਰਿਆ ਹੋਇਆ ਹੈ ਵੀ ਅਸੀਂ ਜੱਟਾਂ ਦੇ ਮੁੰਡੇ, ਅਸੀਂ ਇਹ ਨਹੀਂ ਕਰ ਸਕਦੇ?
ਅਹ ਮੈਂ ਇਹੀ ਕਹਿਣਾ ਚਾਹੂੰਗੀ ਜੀ, ਅੱਜ ਦੇ ਟਾਈਮ 'ਚ ਕੰਮ ਮੈਟਰ ਨਹੀਂ ਕਰਦਾ। ਅੱਜ ਦੇ ਟਾਈਮ 'ਚ ਬੰਦੇ ਨੂੰ ਜ਼ਿਆਦਾ ਮੈਟਰ ਕਰਦਾ ਪੈਸਾ, ਕਿਉਂਕਿ ਪਹਿਲਾਂ ਹੁੰਦਾ ਸੀਗਾ ਵੀ ਆਪਾਂ ਇੱਕ ਬੰਦਾ ਕਮਾਉਂਦਾ ਸੀ, ਦਸ ਜਾਣੇ ਬਹਿ ਕੇ ਖਾ ਲੈਂਦੇ ਸੀ। ਅੱਜ ਦੇ ਟਾਈਮ 'ਚ ਇਹ ਹੈ ਵੀ ਜੇ ਆਪਾਂ ਪੰਜ ਖਾਂਦੇ ਹਾਂ ਤਾਂ ਪੰਜਾਂ ਨੂੰ ਹੀ ਕਮਾਉਣਾ ਪਊਗਾ ਸਟੇਬਲ ਫੈਮਿਲੀ ਲਈ। ਤਾਂ ਮਤਲਬ ਅੱਜ ਦੇ ਟਾਈਮ 'ਚ ਤਾਂ ਕੁੜੀਆਂ ਨੂੰ ਮਤਲਬ ਇਹ ਚੀਜ਼ ਰੋਕਿਆ ਵੀ ਨਹੀਂ ਜਾਂਦਾ ਵੀ ਉਹਨੂੰ ਛੂਟ ਦਿੱਤੀ ਜਾਂਦੀ ਹੈ ਵੀ ਤੁਸੀਂ ਕੁਛ ਵੀ ਕਰ ਲਓ। ਤਾਂ ਮੈਂ ਇਹੀ ਕਹਿਣਾ ਚਾਹੂੰਗੀ ਵੀ ਅਹ, ਬਾਹਰ ਜਾਣ ਦੇ ਕੰਪੈਰੀਜ਼ਨ ਜੇ ਤੁਸੀਂ ਇੱਥੇ ਰਹਿ ਕੇ ਕੰਮ ਕਰੋ ਤਾਂ ਬੈਸਟ ਹੈ। ਆਪਦੀ ਫੈਮਿਲੀ ਦੇ ਕੋਲੇ ਰਹੋਗੇ, ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਆਪਦੀ ਫੈਮਿਲੀ ਦੇ ਨਾਲ ਖੜ੍ਹੇ ਹੋਵੋਗੇ। ਤਾਂ ਮੇਰੀ ਤਾਂ ਇਹੀ ਸੁਜੈਸ਼ਨ ਹੈ ਵੀ ਇੱਥੇ ਹੀ ਰਹਿਣਾ ਬੈਸਟ ਹੈ, ਇੱਥੇ ਰਹਿ ਕੇ ਕੰਮ ਕਰੋ, ਕਿਉਂਕਿ ਉੱਥੇ ਵੀ ਉਨੀ ਮਿਹਨਤ, ਇਨਫੈਕਟ ਇੱਥੇ ਨਾਲੋਂ ਜ਼ਿਆਦਾ ਉੱਥੇ ਮਿਹਨਤ ਕਰਦੇ ਹਾਂ ਆਪਾਂ।
ਮਤਲਬ ਕਿਸੇ ਦੇ ਥੱਲੇ ਆਪਾਂ ਬਿਮਾਰ ਆ, ਕਿਵੇਂ ਮਰਜ਼ੀ ਆ, ਤਾਂ ਆਪਾਂ ਨੂੰ ਜਾਣਾ ਹੀ ਪਊ। ਇੱਥੇ ਸਾਡਾ ਨਹੀਂ ਜੀ ਤਾਂ ਅਸੀਂ ਬੰਦ ਕਰਕੇ ਘਰੇ ਬਹਿ ਜਾਂਗੇ, ਸਾਨੂੰ ਕਿਸੇ ਦਾ ਪ੍ਰੈਸ਼ਰ ਨਹੀਂ, ਕਿਸੇ ਦੀ ਕੋਈ ਪ੍ਰੋਬਲਮ ਨਹੀਂ। ਤਾਂ ਕਰਕੇ ਇਹ ਕਹਿ ਰਿਹਾ ਵੀ ਇੱਥੇ ਬੈਸਟ ਹੈ ਮੇਰੇ ਅਕੋਰਡਿੰਗ।
ਇੱਕ ਤੁਸੀਂ ਇੱਥੇ ਲਾਇਓ, ਤਿੰਨ ਹੋਰ ਹੋਰ ਵੀ ਕਿਤੇ ਜਾਂਦੇ ਹੈਗੇ ਹੋ, ਜਿਵੇਂ ਕਿਤੇ ਮੇਲੇ ਹੋਏ ਜਾਂ ਕਿਤੇ ਚੰਗਾ ਫੰਕਸ਼ਨ ਹੁੰਦਾ ਤਾਂ ਤੁਹਾਡੀ ਐਡ ਵੀ ਹੋਏ ਇਸ ਨਾਲ?
ਹਾਂ, ਆਪਾਂ ਅ, ਬਾਬਾ ਫਰੀਦ ਯੂਨੀਵਰਸਿਟੀ ਹੈ, ਉੱਥੇ ਲਾਏ ਸੀ ਕਾਲਜ ਦੇ ਉੱਥੇ, ਜਿਵੇਂ ਹੁਣ ਫੰਕਸ਼ਨ ਹੁੰਦੇ ਰਹਿੰਦੇ ਆ ਤਾਂ ਉੱਥੇ ਵੀ ਲਾਇਆ ਸੀਗਾ। ਹੁਣ ਆਦੇਸ਼ ਮੈਡੀਕਲ ਫੰਕਸ਼ਨ ਸੀਗਾ, ਉੱਥੇ ਵੀ ਲਾਏ ਸੀ। ਤਾਂ ਜਿਵੇਂ ਜਿਵੇਂ ਆਪਾਂ ਨੂੰ ਇਨਵੀਟੇਸ਼ਨ ਆਉਂਦੇ ਆ, ਆਪਾਂ ਲਾਉਂਦੇ ਆ ਵੀ ਕੁਝ ਨਾਂ ਨਾਲੋਂ ਇਨਫੈਕਟ ਐਡ ਹੀ ਹੋ ਜਾਂਦੀ ਆ ਆਪਣੀ।
ਧੰਨਵਾਦ ਜੀ। ਬਿਲਕੁਲ, ਇਹ ਸਨ ਸਿੱਧੂਆਂ ਦੇ ਕਾਕੇ, ਜਿਹੜੇ ਕਾਕੇ ਨਾ ਹੋ ਕੇ ਸਗੋਂ ਕੰਮ ਕਰ ਰਹੇ ਨੇ। ਇੱਕ ਵੱਖਰਾ ਮੈਸੇਜ ਆ ਜਿਹੜਾ ਉਹਨਾਂ ਲੋਕਾਂ ਨੂੰ ਦੇ ਰਹੇ ਨੇ ਜਿਹੜੇ ਸੋਚਦੇ ਨੇ ਕਿ ਰੇਹੜੀਆਂ 'ਚ ਜਾਂ ਕਿਤੇ ਕੰਮ ਕੰਮ ਵਿੱਚ ਸ਼ਰਮ ਮੰਨਦੇ ਨੇ। ਉਹਨਾਂ ਲੋਕਾਂ ਲਈ ਇਹ ਲੋਕ ਨੇ ਜਿਹੜੇ ਮਿਸਾਲ ਬਣ ਰਹੇ ਨੇ। ਪੂਰਾ ਪਰਿਵਾਰ ਆ ਜਿਹੜਾ ਇੱਕ ਰੇਹੜੀ ਤੋਂ ਸ਼ੁਰੂ ਕੀਤਾ, ਅੱਜ ਚਾਰ ਰੇਹੜੀਆਂ ਵੱਖ-ਵੱਖ ਥਾਵਾਂ ਤੇ ਬ੍ਰਾਂਡ ਬਣਾ ਦਿੱਤਾ। ਲੋੜ ਹੈ ਅਜਿਹੇ ਲੋਕਾਂ ਤੋਂ ਕੁਝ ਸਿੱਖਣ ਦੀ। ਮਨੀਸ਼ ਗਰਗ, PTC news, Bathinda.